ਕਹਿੰਦੇ ਟਰੈਕਟਰ ਕਹਿੰਦੇ ਆਹਮਣੋ ਸਾਹਮਣੇ ਜੁੜ ਗਏ ਜਿਹੜੇ ਟੋਟਲ ਕਹਿੰਦੇ ਮੁਕਾਬਲਾ ਜਿਹੜਾ। ਬੱਲੇ ਬੱਲੇ, ਵਾਹ, ਨਹੀਂ ਹੋ ਰਿਸ਼ਤਾ ਇੱਥੇ।
ਹੋ ਗਿਆ ਓਏ।
ਵਾਹ ਏ 855 ਵਾਲਿਆ, ਆਰਮਾ ਵਾਲਾ। ਔਰ ਅਗਲਾ ਮੈਚ
ਲੈ ਵੀ ਇੱਕ ਸਾਈਡ ਤਾਂ ਲਾਤੀ ਬਾਈ ਸਵਰਾਜ ਨੇ, ਦੂਜੀ ਸਾਈਡ ਦੇਖਦੇ ਆ ਕੀ।
ਔਰ ਜਿੱਤ ਹੋਈਆਂ। ਨਾਲ ਦੀ ਨਾਲ ਚੇਂਜ ਕਰ ਕਹਿੰਦੇ।
ਲੈ ਵੀ ਸਾਈਡਾਂ ਚੇਂਜ ਨੇ, ਕਹਿੰਦੇ ਧਰਨਾਟ ਦਾ ਮੈਚ ਚੱਲੀ ਜਾਂਦਾ ਲਾਲ ਦਾ।
ਬਹੁਤ ਧੰਨਵਾਦ ਕਰਦੇ ਆ।
ਇੱਕ ਸਾਈਡ ਜਿੱਤ ਗਿਆ ਕਹਿੰਦੇ ਧਰਨਾਟ ਲਾਲ।
ਸਾਰੇ ਸੇਵਾਦਾਰ ਅੱਡੋ ਅੱਡ ਡਿਊਟੀਆਂ ਕਹਿੰਦੇ ਲੱਗੀਆਂ ਹੋਈਆਂ ਮੇਰੇ ਵੀਰੋ। ਨਹੀਂ ਉਹ ਰੀਸਾਂ, ਇਧਰ ਝੰਡੀ ਨਹੀਂ ਵੇਖਣਾ ਬਈ, ਪਤਾ ਲੱਗ ਜਾਣਾ, ਬੱਲੇ ਬੱਲੇ ਹੋ ਜਾਣੀ ਆ। ਉਧਰ ਕਾਲੂਆਣੀ ਦੀ ਧਰਤੀ ਤੇ ਵੀ 18 ਟਰੈਕਟਰ ਟੋਚਨਾਂ ਦੇ ਮੁਕਾਬਲੇ ਹੋਣੇ ਆ।
ਵੀਰੇ।
ਸਾਰੇ ਭਰਾਵਾਂ ਨੂੰ ਖੁੱਲ੍ਹਾ ਸੱਦਾ ਮੇਰੇ ਵੀਰੋ। ਟਰੈਕਟਰ ਟੋਚਨਾਂ ਦੇ ਕਹਿੰਦੇ ਸਰਸੇ ਜ਼ਿਲ੍ਹੇ 'ਚ ਵੀ ਕਹਿੰਦੇ ਹਾੜ ਆਇਆ ਹੋਇਆ ਟਰੈਕਟਰ ਟੋਚਨਾਂ ਦਾ, ਕਹਿੰਦੇ ਟੂਰਨਾਮੈਂਟ ਦਾ ਬੱਲੇ ਬੱਲੇ ਹੋਏ ਪਏ ਆ। ਨਿਗਾਹ ਰੱਖਿਆ ਕਰੋ ਬਈ ਯਾਰ, ਇਹ ਧਿਆਨ ਰੱਖਣਾ। ਵਾਹ ਏ ਭਜਨ ਦੇ ਆਪਣਾ ਝੰਡੀ ਜਮਾ ਸਿਰੇ ਹੀ ਉੱਤੇ, ਝੰਡੀ ਤੇ ਵੀ 786 ਲੱਕੀ ਨੰਬਰ ਪੀਰਾਂ ਦਾ। ਇੱਥੇ ਪਤਾ ਲੱਗ ਜਾਣਾ 855 ਵਾਲੇ ਦੇ ਵੱਖਰੇ ਟੈਟੂ ਪਵਾਏ ਹੋਏ ਆ ਮੁੰਡੇ ਨੇ।
ਗਿਆ।
ਬੱਲੇ ਬੱਲੇ ਕਰਾਈ ਹੋਈ ਆ।
ਗਿਆ ਓਏ।
ਪਰ ਝੰਡਿਆ, ਗੱਲ ਬਣਾਉਣੀ ਪੈਣੀ ਆ ਤੈਨੂੰ ਵੀ। ਝੰਡੇ ਝੰਡਿਆ, ਪਰ ਮੁੰਡਾ ਆਰਮ ਵਾਲਾ ਨਹੀਂ ਮੰਨਦਾ। 855 ਇੱਥੇ ਹੌਂਕੇ ਜੇ ਮਾਰਦਾ, ਧੜਕ ਧੜਕ ਵੀ ਕਰਾਉਂਦਾ, ਪਰ ਪਿੰਡਾ ਇੱਥੇ ਇੱਕ ਪਾਸੇ ਪ੍ਰੀਤ ਆ, ਅੱਜ ਹਰੇਕ ਦੀ ਟਰੈਕਟਰ ਟੋਚਨਾਂ ਨਾਲ ਪ੍ਰੀਤ ਆ ਜੁੜੀ ਹੋਈ ਆ। ਤਾੜੀ ਮਾਰੋ ਬਈ ਯਾਰ, ਇਹ ਨਜ਼ਾਰਾ ਆਈ ਜਾਂਦਾ ਦਾ।
ਨਾ।
ਪ੍ਰੀਤ ਦੀ ਗਾਣਾ ਵੀ ਲਾ ਲਿਆ ਕਰ ਬਈ ਟੋਚਨ ਵਾਲਾ।
ਗਾਣੇ। ਕਾਹਨੂੰ ਲਾਉਣੇ ਹੋ ਗਾਣੇ ਯਾਰ, ਕਾਪੀਰਾਈਟ ਲਿਆਉਂਗੇ। ਆਹੀ ਪੰਗੇ ਆ ਬਾਈ, ਜਦੋਂ ਮੈਚ ਚੱਲੀ ਜਾਂਦੇ ਫਿਰ ਗਾਣੇ ਚੱਲੀ ਜਾਂਦੇ ਵਿੱਚ। ਲਾਈਵ ਦੇ ਵਿੱਚ ਵੀ ਆਪਾਂ ਨੂੰ ਮਿਊਟ ਕਰਨਾ ਪੈਂਦਾ।
ਸਹੀ ਗੱਲ ਆ ਵੀ ਇਹ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੋ। ਇੱਥੇ ਧਰਨਾਟ ਗਰੁੱਪ ਉੱਤੇ ਲਿਖਿਆ ਧਰਨਾਟ।
ਫੌਲ ਹੋ ਗਿਆ ਬਾਈ, ਫੌਲ।
ਤੇ ਪੰਜ ਇੱਥੇ।
ਆ ਕਹਿੰਦੇ ਟਰਬੋ ਤੋਂ ਧੂੰਆਂ ਜਿਹਾ ਕੱਢੀ ਜਾਂਦਾ।
ਕਬਾੜੀ ਦਾ ਮੁੰਡਾ ਬੈਠਾ ਹੋਇਆ, ਜਿਹਨੇ ਕਹਿੰਦੇ ਟੋਚਨ ਹੋ ਲਾਏ ਆ ਸਰਸੇ ਜ਼ਿਲ੍ਹੇ 'ਚ।
ਬਈ ਝੰਡੇ ਨਹੀਂ ਵੇਖੋ ਕਿ ਝੰਡੀ ਵਾਲੇ ਪਾਸੇ। ਝੰਡੀ ਨਹੀਂ ਯਾਰ, ਝੰਡਿਆ ਇੰਨੀ ਕਾਹਲੀ ਵੀ ਨਹੀਂ ਕਰਨੀ ਆਪਾਂ। ਜਿੰਨਾ ਚਿਰ ਝੰਡੀ ਨਹੀਂ ਸਿੱਟੀ ਜਾਂਦੀ, ਓਨਾ ਚਿਰ ਮੁਕਾਬਲਾ ਵੀ ਨਹੀਂ ਗਿਣਿਆ ਜਾਣਾ। ਇਹ ਝੰਡੀ ਵਾਲਾ ਆਪਾਂ ਤਾਂ ਹੀ ਲਾਇਆ, ਜਦੋਂ ਇਹਨੇ ਝੰਡੀ ਥੱਲੇ ਸਿੱਟਤੀ ਉਦੋਂ ਤੁਸੀਂ ਟਰੈਕਟਰਾਂ ਦਾ ਜ਼ੋਰ ਲਵਾਉਣਾ। ਆ ਇੱਥੇ ਬੱਲੇ ਬੱਲੇ ਸਹੀ ਹੋ ਰੀਸਾਂ। ਚੱਲ 855 ਵਾਲਿਆ, ਕੱਲ ਢਈਏ ਦੀ ਧਰਤੀ ਤੇ ਵੀ ਰੌਣਕਾਂ ਤਗੜੀਆਂ ਲੱਗਿਆ ਸੀ, ਸਿਰੇ ਸਿਰੇ ਦੇ ਟਰੈਕਟਰ ਪੁੱਜੇ ਸੀ। ਕਹਿੰਦੇ ਸੁੱਖੇ ਭੈ ਵਾਲੇ ਨੇ ਬਾਜੀ ਮਾਰ ਲਈ ਸੀ ਜਗਾੜੂ ਟਰੈਕਟਰਾਂ 'ਚ। ਇਹ ਸਿੰਪਲ ਜਿਹਾ ਵੀ ਤੇ ਚਮਕੌਰ ਸਾਹਿਬ ਵਾਲੇ ਨੇ ਵੀ ਬੱਲੇ ਬੱਲੇ ਬੱਲੇ। ਅਈਓ ਝੰਡਾ ਗਰੁੱਪ ਵਾਲਾ ਵੀ ਜਿੱਤ ਗਿਆ ਸੀ ਟਰੈਕਟਰ। ਕਹਿੰਦੇ ਕੱਲ ਬੱਲੇ ਬੱਲੇ ਹੋ ਗਈ ਸੀ ਕਿਸੇ ਪਿੰਡ ਟਰੈਕਟਰ ਬੰਦੀਆਂ 'ਚ। ਇਧਰੋਂ ਫਿਰ ਅਈਓ ਰਿਸਾ, ਚੱਲ 855 ਵਾਲਿਆ। ਦੇਖੋ ਧਰਨਾਟ ਗਰੁੱਪਾਂ, ਧਰਨਾਟ ਧਰਨਾਟ ਹੀ ਠਾਈ ਜਾਂਦਾ, ਚੱਕ ਹੋ ਨਹੀਂ ਜਾਂਦਾ। ਬੱਲੇ ਬੱਲੇ ਬੱਲੇ, ਹਾਏ ਹਾਏ, ਖਿੱਚ ਖਿੱਚ।
ਜਿੱਤ ਗਿਆ ਬਾਈ, ਜਿੱਤ ਗਿਆ 55 ਜਿੱਤ ਗਿਆ ਬਾਈ,
ਹਾਂ, ਉਹ ਤਾੜੀ ਮਾਰੋ, ਮੁੰਡਾ ਮਾਰਾ ਜਿੱਤ ਗਿਆ ਬਈ ਓਏ। ਇੱਥੇ ਪਿੰਡਾ ਇੱਕ ਪਾਸੇ, ਮੇਮਾ ਵਾਲਾ 5310 ਜੌਂਡੀਅਰ ਮਸ਼ਹੂਰ ਜੀ ਕੰਪਨੀ ਆ। ਲਵਪ੍ਰੀਤ ਬਰਾੜ ਕਹਿੰਦੇ ਟੋਚਨਾਂ ਨੂੰ ਬੜਾ ਪਿਆਰ ਕਰਦੇ ਆ, ਮਸ਼ਹੂਰ ਜੀ ਕੰਪਨੀ ਆ ਜੌਂਡੀਅਰ ਕੰਪਨੀ। ਇੱਥੇ ਇਹ ਆ ਮੇਮਾ ਵਾਲਾ ਪਿੰਡਿਆ, ਗੱਲ ਨਹੀਂ ਬਣੀ, ਸੰਤ ਫਾਰਮ ਤੋਂ ਗੱਲ ਨਹੀਂ ਬਣੀ।
ਜਿੱਤ ਗਿਆ ਬਾਈ ਇੱਕ ਸਾਈਡ ਮੇਮ ਵਾਲਾ
ਪੀਰ ਬਾਬਾ ਬੁੱਧਰ ਜੀ ਦਾ ਬਹੁਤ ਧਾਰਾ ਕਿਰਪਾ ਕਹਿੰਦੇ ਪੀਰ ਦੀ ਇਸ ਨਗਰ ਤੇ, ਪੀਰ ਦੀ ਫੁੱਲ ਕਿਰਪਾ ਮੇਰੇ ਵੀਰੋ। ਤਾਂ ਵੀ ਡਰਾਈਵਰਾਂ ਨੂੰ ਬੇਨਤੀ ਹੈ ਬਈ ਟੋਕਨ ਵਿਖਾ ਕੇ ਆਇਆ ਕਰੋ ਗਾਂਹ ਜਿਹਦੇ ਨੰਬਰ ਹੋਵੇ ਆਪਾਂ।
ਜਿੱਤ ਗਿਆ। ਇੱਕ ਸਾਈਡ ਕਿੰਗ ਕੌਂਗ ਜਿੱਤ ਗਿਆ ਬਾਈ, ਇੱਕ ਸਾਈਡ ਕਿੰਗ ਕੌਂਗ ਜਿੱਤ ਗਿਆ।
3 ਨੰਬਰ ਤੇ 32 ਨੰਬਰ ਧਿਆਨ ਰੱਖਿਆ ਕਰੋ। ਚੀਤਾ ਦਾ ਮੰਨਦਾ ਨਹੀਂ, ਚੀਕੇ ਚੜਾਈ ਜਾਂਦਾ। ਹਾਂ, ਇੱਥੇ ਭਾਈ ਆ
ਸਾਈਡਾਂ ਚੇਂਜ। ਕਹਿੰਦੇ ਨਿਸ਼ੂ ਬਾਈ ਦਾ ਟਰੈਕਟਰ ਹੈ,
ਸੁਨੀਲ ਬਾਈ, ਉਹਦਾ ਵੀ ਬਹੁਤ ਧੰਨਵਾਦ, ਕਮੇਟੀ ਦਾ ਮੈਂਬਰ ਹੈ ਸਾਡਾ ਬਾਈ।
ਨਿਸ਼ੂ ਦੇਸ਼ਵਾਲ ਦੇ ਗਰੁੱਪ ਦਾ ਟਰੈਕਟਰ ਹੈ ਕਿੰਗ ਕੌਂਗ।
ਅਨਿਲ ਬਾਈ ਦਾ ਵੀ ਬਹੁਤ ਧੰਨਵਾਦ, ਕਮੇਟੀ ਦੇ ਮੈਂਬਰ ਆ। ਚੀਕਾਂ ਚੀਕਾਂ ਕਰਾਉਂਦਾ ਵੇਖੋ, ਪਤਾ ਲੱਗ ਜਾਣਾ। ਕਰੀ ਚੱਕ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ। ਅੱਜ ਟਰੈਕਟਰਾਂ ਵਾਲੇ ਰਿਕਾਰਡ ਬੋਲੇ ਜਾਣੇ ਆ। ਮੇਲਾ ਸ਼ਿਕਾਰੀ ਦਾ ਭਜਨ ਹੋਇਆ ਨੇ। ਸਿਰਾ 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 ਸਿਰਾ, ਕੀਰਤਨ ਢਿੱਲੋਂ ਬਾਈ, ਸਿਰਾ ਹੋ ਗਿਆ।
ਜਿੱਤ ਗਿਆ ਬਾਈ, ਕਿੰਗ ਹੋਣ ਵਾਲਾ ਜੌਂਡੀਅਰ ਜੇਤੂ ਹੈ।
ਅਗਲੇ ਟਰੈਕਟਰ ਤਿਆਰ ਹੈ ਬਾਈ, ਆਓ ਬਾਈ। ਚਲੋ ਧੰਨਵਾਦ ਕਰਦੇ ਹਾਂ ਸਾਡੇ ਬਾਈ ਦਾ, ਸੀਤਾ ਬਰਾੜ। ਇੱਥੇ ਮੰਨੂ ਮਾਨ। ਟਰੈਕਟਰ ਤਿਆਰ ਹੈ ਬਾਈ? ਓਕੇ, ਠੀਕ ਹੈ ਬਾਈ। 65 ਨੰਬਰ ਤੇ 53 ਬਾਈ। ਬਾਈ ਟਰੈਕਟਰ ਵਾਲੇ ਧਿਆਨ ਨਾਲ ਯਾਰ, ਖਿਆਲ ਰੱਖਿਆ ਕਰੋ ਬਾਈ।